ਉਹ ਆ ਕਿਹੜੀ ਆ ਗਈ? ਇਹ ਤਾਂ ਸ਼ਿੰਦਰ ਲੱਗਦੀ ਐ। ਲੈ, ਇਹ ਕਿਵੇਂ ਡਿੱਕ ਡੋਲੇ ਚ ਖਾਂਦੀ ਆਉਂਦੀ ਐ ਇੱਧਰ ਨੂੰ? ਪੁੱਛਦੀ ਆ ਚੱਲ। ਤੂੰ ਕਿੱਧਰੋਂ ਆਉਣੀ ਐ ਡਿੱਕ ਡੋਲੇ ਖਾਂਦੀ?
ਨੀ ਪੁੱਛੀ ਨਾ, ਮੇਰੇ ਤਾਂ ਜਾਨ ਬਾਹਲੀ ਕੜਿੱਕੀ ਚਾੜੀ ਪਈ ਆ।
ਅੱਛਾ।
ਨੀ ਮੇਰੇ ਮੁੰਡੇ ਨੇ ਜਾਣਾਗਾ ਬਾਹਰ।
ਅੱਛਾ।
ਵਿਚਰੇ ਫਿਰਦਾ ਕਿ ਮੈਂ ਤਾਂ ਗੂਚੀ ਦੇ ਬੂਟ ਪਾਏ ਬਿਨਾ ਜਹਾਜ਼ 'ਚ ਨਹੀਂ ਬਹਿੰਦਾ, ਇੰਨਾ ਖਰਚਾ ਕੀਤਾ ਹੁਣ ਹੈਂ।
ਅੱਛਾ।
ਮੈਂ ਤਾਂ ਸਾਰਾ Rampura ਪੱਤ ਪੱਤ ਕਰਕੇ ਮਰ ਗਈ ਭੈਣੇ, ਮੈਂ ਤਾਂ ਗੂਚੀ ਦੇ ਬੂਟ ਨਹੀਂ ਮਿਲੇ ਕਿਤੋਂ।
ਲੈ, ਤੂੰ ਗੂਚੀ ਦੇ ਬੂਟਾਂ ਨੂੰ ਰੋਨੀ ਆ, ਕੋਈ ਮਰਜ਼ੀ ਕੰਪਨੀ ਦਾ ਬੂਟ ਲੈ ਉੱਥੇ ਤਾਂ।
ਹੋਰ ਹੁਣ ਨੀ ਕਿੱਥੋਂ?
ਨੀ ਫੈਸ਼ਨ ਫੀਟ ਵਾਲਿਆਂ ਦੇ ਰਾਮਪੁਰੇ ਫੈਸ਼ਨ ਫੀਟ ਵਾਲਿਆਂ ਦੀ ਇੱਕ ਸ਼ਾਪ ਹੈ, ਉਹ ਤਾਂ ਬਾਹਲੀ ਮਸ਼ਹੂਰ ਆ, ਤੈਨੂੰ ਪਤਾ ਨਹੀਂ?
ਅੱਛਾ। ਅੱਛਾ। ਨੀ ਚੱਲ ਸਵੀਟੀਏ, ਆ ਤਾਂ ਤੂੰ ਵਧੀਆ ਕਰਿਆ ਜਿਹੜਾ ਮੈਨੂੰ ਦੱਸਤਾ।
ਹਾਂ।
ਭੈਣੇ, ਨਾਲ ਤਾਂ ਉਹਨੇ ਆਪਦੇ ਪਿਓ ਤੋਂ ਛਿੱਤਰ ਖਾਦੇ ਤੇ ਪਿਓ ਨੇ ਗੁੱਸੇ 'ਚ ਆ ਕੇ ਮੇਰੀ ਗੁੱਤਨੀ ਪੱਟਤੀ, ਆਖੇ ਤੂੰ ਇਹਨੂੰ ਲਾਉਣੀ ਆ ਰੀਸ।
ਅੱਛਾ। ਲੈ
ਚੱਲ ਹੁਣ ਤੂੰ ਵਧੀਆ ਦੱਸਤਾ ਮੈਨੂੰ, ਲੈ ਕੇ ਚੱਲ ਦੁਕਾਨ ਤੇ।
ਗੱਲ ਸੁਣ ਲੈ ਭੈਣੇ ਮੇਰੀ, 2000 ਰੁਪਏ ਤੋਂ ਸਟਾਰਟਿੰਗ ਹੈ।
ਹਾਂ। ਵੂ, ਇੰਨੇ ਮਹਿੰਗੇ?
ਨਾ ਨਾ ਭੈਣੇ, ਪਤਾ ਕਿੱਡੀ ਕੁਆਲਿਟੀ ਦੀ ਚੀਜ਼ ਆ ਉਹਨਾਂ ਕੋਲੇ।
ਅੱਛਾ।
ਹਾਂ, ਉਹ ਬਿਨਾਂ ਗੱਲ ਤੋਂ ਪੈਸੇ ਨਹੀਂ ਲੈਂਦੇ, ਜੇ ਉਹਨਾਂ ਕੋਲੇ ਕੋਈ ਕੁਆਲਿਟੀ ਆ ਫੇਰ ਕਰਕੇ ਪੈਸਾ ਲੈਂਦੇ ਆ ਉਹ।
ਚਲ ਆ ਤਾਂ ਵਧੀਆ, ਨਾਲੇ ਉਹ ਹੋਊਗੀ ਗਾਰੰਟੀ ਹੋ ਪੂਰੀ?
ਲੈ ਪੂਰੀ ਗਾਰੰਟੀ, ਨਾਲੇ ਐ ਨਹੀਂ ਪਤਾ ਨਾਲ ਕੋਈ ਹਲੇ ਚੀਜ਼ ਕੋਈ ਫਰੀ ਦੇਣ।
ਵੂ, ਫ੍ਰੀ ਵੀ ਦੇਣਗੇ?
ਹਾਂ ਤੇ ਹੋਰ
ਫ੍ਰੀ ਦੀ ਚੀਜ਼ ਤਾਂ ਮੂੰਹ ਹੀ ਨਹੀਂ ਛੱਡਦੀ। ਚੱਲ ਫਿਰ।
ਆ ਜਾ, ਤੈਨੂੰ ਲੈ ਕੇ ਚੱਲਾਂ ਤੈਨੂੰ।
ਚੱਲ ਚੱਲ, ਆ ਤਾਂ ਵਧੀਆ ਕਰਿਆ ਤੂੰ, ਮੇਰੇ ਘਰ ਮਨ ਟੱਕਰ ਗਈ।
ਇੱਕ ਦੇ ਨੇੜੇ ਆ ਜਮਾਂ। ਆ ਦੇਖ ਇੱਧਰ ਦੇਖ, ਇਹ ਹੈਗੀ ਆ ਬਾਜ਼ਾਰ ਵਾਲੀ ਗਲੀ, ਸਟੇਸ਼ਨ ਦੇ ਕੋਲੇ।
ਹਾਂ। ਅੱਛਾ। ਸਟੇਸ਼ਨ ਦੇ ਕੋਲ ਜੇ ਕਿਤੇ ਹੋਰ ਵੀ ਲੈ ਹੋਣ।
ਬਾਜ਼ਾਰ ਵਾਲੀ ਗਲੀ ਕਹਿੰਦੇ ਇਹਨੂੰ, ਬਾਜ਼ਾਰ ਵਾਲਾ ਬੈਂਕ ਆ ਜਿਹੜਾ HDFC, ਉਹਦੇ ਜਮਾ ਸਾਹਮਣੇ ਆ ਦੇਖ।
ਠੀਕ ਆ, ਚਲ ਆਇਆ ਫਿਰ, ਹੁਣ ਧੁੱਪੇ ਲਈ ਖੜੀਆਂ, ਮੈਨੂੰ ਅੰਦਰ ਤਾਂ ਹੋ ਜਾ।
ਹਾਂ, ਆ ਜਾ ਆ ਜਾ।
ਲੱਗਦਾ ਕੰਮ ਤਾਂ ਚੜਾਈਆਂ ਤੇ ਬੰਦੇ ਦੋ ਵੜਦੇ ਆ, ਚਾਰ ਨਿਕਲਦੇ ਆ।
ਤੇ ਹੋਰ ਹਟ ਦੇ, ਆ ਜਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੇ ਮੱਲਾ, ਵੇ ਭਾਈ, ਕੁੜੀ ਨੇ ਤਾਂ ਤੁਹਾਡੀ ਦੁਕਾਨ ਦੀਆਂ ਤਾਰੀਫਾਂ ਕਰ ਕਰਕੇ ਪੁਲ ਬੰਨ ਤੇ।
ਅੱਛਾ,
ਮੈਂ ਤਾਂ ਬੌਂਦਲੀ ਫਿਰਦੀ ਸੀ, ਮੈਂ ਤਾਂ ਸਾਰੇ ਰਾਮਪੁਰੇ ਚ ਗੇੜਾ ਦੇਤਾ, ਮੈਨੂੰ ਤਾਂ ਕਿਤੇ ਗੂਚੀ ਦੇ ਬੂਟ ਨਹੀਂ ਥਿਆਏ ਹੈਗੇ।
ਗੁੱਚੀ ਦੇ ਵੀ ਦੇ ਦਿੰਨੇ ਆ, ਸਾਰੇ ਕਾਸੇ ਦੇ ਦੇ ਦਾਂਗੇ, ਤੁਸੀਂ ਹੁਕਮ ਕਰੋ ਕਾਹਦੇ ਚਾਹੀਦੇ ਆ।
ਸਾਨੂੰ ਤਾਂ ਵੀਰੇ ਇਹੋ ਜਿਹੇ ਬੂਟ ਚਾਹੀਦੇ ਆ, ਮੁੰਡੇ ਨੇ ਬਾਹਰ ਜਾਣਾਗਾ। ਇੱਥੇ ਕਿੱਥੇ ਜਾਣਾ?
ਦੁਬਈ ਜਾਣਾ।
ਦੁਬਈ ਜਾਣਾ।
ਦੁਬਈ ਜਾਂਦੇ ਆ ਜਿਹੜੇ, ਕੈਨੇਡਾ ਜਾਂਦੇ ਆ, ਅਮਰੀਕਾ ਜਾਂਦੇ ਆ, ਸਾਰੇ ਆਪਣੇ ਕੋਲੋਂ ਹੋ ਕੇ ਜਾਂਦੇ ਆ, ਫੇਰ ਬਾਹਰ ਜਾਂਦੇ ਆ।
ਬੱਲੇ ਬੱਲੇ ਬੱਲੇ, ਬੂਹਾ ਮਾਰ ਜਾ, ਸਾਡੇ ਤਾਂ ਰਾਮਪੁਰੇ ਦਾ ਨਾਮ ਕੱਢਤਾ ਫਿਰ ਭਾਈ ਨੇ ਹੈ।
ਹਾਂ, ਪਹਿਲਾਂ ਆਪਣੇ ਕੋਲੇ ਫੈਸ਼ਨ ਫੀਟ ਤੇ ਆਉਣਗੇ, ਆਪਦੇ ਪੈਰਾਂ 'ਚ ਜੋੜੇ ਪਾਉਣਗੇ, ਫੇਰ ਆਪਦੀ ਦੂਜੀ ਧਰਤੀ ਤੇ ਪੈਰ ਧਰਨਗੇ।
ਬੱਲੇ ਬੱਲੇ ਬੱਲੇ, ਕੰਮ।
ਹੁਣ ਮੈਂ ਤੁਹਾਨੂੰ ਦੱਸੋ ਕਿਹੜੇ ਦਿਖਾਵਾਂ। ਹੁਣ ਆਹ ਪਹਿਲਾਂ ਚੈੱਕ ਕਰੋ ਨਾਈਕੀ ਦੇ।
ਅੱਛਾ।
ਇਹ ਜਿਹੜੇ ਬਾਹਰ ਪੈਣ ਵਾਲੇ ਬੂਟ ਹੈ, ਇਹ ਉਹ ਹੈ।
ਇਹ ਹੈਗਾ ਨਾਈਕੀ ਦੇ, ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ 10 ਰੰਗ ਹੁਣ ਵੀ ਮਿਲ ਜਾਣਗੇ।
ਅੱਛਾ।
ਹਾਂਜੀ ਹਾਂ, ਆਹ ਦੇਖੋ।
ਵੀਰ ਜੀ, ਇਹੋ ਜਿਹੇ ਦਿਖਾਓ ਬਸ ਜਿਹੜਾ ਅਗਲਾ ਕਹੇ ਕਿ ਕਿੱਥੋਂ ਲਿਆਂਦੇ ਆ।
ਮੈਂ ਕਿਹਾ ਹਾਂ, ਇਹ ਸਾਰੇ ਨਾਈਕੀ ਦੇ ਆ ਜੀ।
ਇਹ ਸਾਰੇ ਇਹ ਨਾਈਕੀ ਦੇ ਹੀ ਨੇ ਇਹ?
ਇਹ ਐਂ ਕਹਿਣਗੇ, ਹੁਣ ਵੀ ਤੁਹਾਨੂੰ ਐਂ ਕਹਿ ਕੇ ਆਏ ਆ ਕਿ ਉੱਥੋਂ ਲੈ ਕੇ ਆਓ। ਜਿਹੜੇ ਬੂਟ ਆਪਣੇ ਕੋਲ ਇੱਕ ਵਾਰੇ ਗਏ, ਦੂਜੀ ਵਾਰ ਬੰਦਾ ਐਂ ਕਹੂਗਾ ਚਾਰ ਜਣਿਆਂ ਨੂੰ ਨਾਲ ਲੈ ਕੇ ਆਊ, ਨਾਲੇ ਆਪ ਫੇਰ ਲਊ ਬੂਟ।
ਲੋ ਦੋਸਤੋ, ਤੁਸੀਂ ਵੀ ਸੁਣ ਲਓ ਸਾਰੇ ਜਾਣੇ, ਇਹ ਨਾਈਕੀ ਦੇ ਬੂਟ ਨੇ। ਜਿਹੜੇ ਵੀ ਕੋਈ ਕੈਨੇਡਾ ਜਾਣਾ ਕਿਸੇ ਨੇ, ਅਮਰੀਕਾ, ਕਿਤੇ ਵੀ ਕੰਟਰੀ ਦੇ ਵਿੱਚ ਜਾਣਾ, ਇਹਨਾਂ ਕੋਲੇ ਆ ਕੇ ਵੀ ਵੀਰ ਜੀ ਹੋਰਾਂ ਕੋਲੇ ਦੱਸੋ, ਇਹ ਵੀਰ ਜੀ ਤੁਹਾਨੂੰ ਉਹੀ ਕੁਆਲਿਟੀ ਦੇ ਜਾ ਕੇ ਬੂਟ ਦਿਖਾਉਣਗੇ ਤੁਹਾਨੂੰ।
ਹਾਂਜੀ।
ਜਿਹੜੇ ਬੂਟ ਸਟੋਰਾਂ ਦੇ ਵਿੱਚ 20-20, 25-25 ਹਜ਼ਾਰ ਦੇ ਆ, 15-15 ਹਜ਼ਾਰ ਦੇ, ਉਹ ਆਪਣੇ ਕੋਲੇ ਸਿਰਫ 2000 2200 ਰੁਪਏ ਦੇ ਵਧੀਆ ਸਟਾਰਟ ਹੋ ਜਾਣਗੇ।
ਬੂ ਮੈਂ ਮਰ ਜਾਣੀ।
ਜਿਹੜੇ ਮੁੰਡੇ ਬਾਹਰ ਕੈਨੇਡਾ 'ਚ ਬੈਠੇ, ਠੀਕ ਹੈ, ਘੱਟੋ ਘੱਟ 5-500 ਡਾਲਰ, 200 300 ਡਾਲਰਾਂ ਦੇ ਬੂਟ ਲੈਂਦੇ ਆ, ਆਪਾਂ ਉਹਨਾਂ ਨੂੰ ਸਿਰਫ 2200 ਰੁਪਏ ਦਾ, 2500 ਰੁਪਏ ਦਾ, ਇੱਥੋਂ ਦੇ ਇੰਡੀਅਨ ਪ੍ਰਾਈਸ ਦਾ 2500 ਦਾ ਦੇ ਦਾਂਗੇ।
ਅੱਛਾ ਭਾਈ, ਐਂ ਦੱਸ ਕਿ ਇੱਕ ਮੇਰਾ ਭਤੀਜਾ ਗਿਆ ਹੋਇਆ ਕੈਨੇਡਾ, ਉਹਨੇ ਵੀ ਫੋਨ ਕੀਤਾ ਤੇ ਆਖੇ ਭੂਆ ਮੈਨੂੰ ਵੀ ਬੂਟ ਭੇਜੀ, ਭਲਾ ਤੁਸੀਂ ਇੱਥੋਂ ਬਾਹਰ ਭੇਜ ਸਕਦੇ ਹੋ?
ਠੀਕ ਹੈ। ਹਾਂ, ਬਾਹਰ ਵੀ ਭੇਜ ਸਕਦੇ ਆ, ਇੱਥੋਂ ਦੀ ਸ਼ਿਪਮੈਂਟ ਵੀ ਅਸੀਂ ਆਪ ਖੁਦ ਕਰਾਉਂਦੇ ਹੈਗੇ, ਠੀਕ ਆ, ਵਧੀਆ ਰੇਟ ਤੇ ਕਰਾਉਂਦੇ ਆ, ਵਧੀਆ ਚੀਜ਼ ਭੇਜਦੇ ਆ, ਨਾਲੇ ਸਾਰੇ ਆਪਾਂ ਸੈਟੀਸਫਾਈ ਕਰਕੇ ਵੀਡੀਓ ਕਾਲ ਤੇ ਭੇਜਦੇ ਆ।
ਲੈ ਫਿਰ ਤਾਂ ਬੜਾ ਹੀ ਵਧੀਆ ਕੰਮ ਆ ਨਹੀਂ ਹੈ, ਨਾਲੇ ਪੁੰਨ ਨਾਲੇ ਫਲੰਗਾ।
ਹਾਂ,
ਤੇ ਬਾਹਰ ਵਾਸਤੇ ਸਪੈਸ਼ਲ ਜਿਹੜੀ ਚੀਜ਼ਾਂ ਚੱਲਦੀਆਂ ਨੇ ਆ, ਹੁਣ ਜਿਹੜੇ ਤੁਸੀਂ ਗੂਚੀ ਮੰਗਦੇ ਹੋ, ਆਹ ਦੇਖੋ, ਆਹ ਸੇ ਗੂਚੀ ਦਾ ਬ੍ਰਾਂਡ, ਇਹਦੇ ਆਪਾਂ ਸਣੇ ਬਿੱਲ, ਸਣੇ ਡੱਬਾ ਸਾਰਾ ਕੁਝ ਦਿੰਨੇ ਹੈਗੇ।
ਹਾਂਜੀ।
ਉਹਦੇ ਨਾਲ ਵੱਡੇ ਵੱਡੇ ਬ੍ਰਾਂਡ ਜੇ ਤੁਸੀਂ ਚੈੱਕ ਕਰਨੇ ਹੋ, ਬੈਲੈਂਸੀਆਗਾ ਦਾ, ਆ LV ਦਾ, ਆ ਫਰੈਡ ਪੈਰੀ ਦਾ, ਜਿੰਨੇ ਮਰਜ਼ੀ ਤੁਸੀਂ ਚੈੱਕ ਕਰੋ। ਆ ਬਰਬਰੀ ਦਾ,
ਰੇਟ ਕੀ ਹੈ ਵੀਰੇ ਇਹਦਾ, ਕੀ ਪ੍ਰਾਈਸ
ਹਾਂ।
ਆ ਬਰਬਰੀ ਦਾ, ਆਹ ਨਾਈਕੀ ਦਾ, ਆ ਤੁਸੀਂ ਚੈੱਕ ਕਰੋ।
ਹੈਗਾ?
ਰੇਟ ਜੀ ਜਿਹੜਾ ਇਹਦਾ ਰੇਟ ਰਹਿਣ ਵਾਲਾਗਾ, ਹੁਣ ਜਿਵੇਂ ਆਹ ਚੀਜ਼ਾਂ ਦਾ ਰੇਟ ਮੈਂ ਤੁਹਾਨੂੰ ਬਿੱਲ ਦਿਖਾ ਦਾਂ, ਤੁਸੀਂ ਹੈਰਾਨ ਹੋ ਜਾਣਾ।
ਹਾਂਜੀ।
72,000 ਰੁਪਏ ਦਾ ਬਿੱਲ ਹੈ ਆਪਣੇ ਕੋਲ, ਆਪਾਂ ਇਹ 7200 ਦਾ ਦੇਣਾ।
7200 ਦਾ।
ਹਾਂ, ਆਪਾਂ 100 'ਚ ਹੀ ਦੇਣਾ। 72,000 ਵਾਲੀ ਚੀਜ਼ ਆਪਾਂ 7200 ਦੀ ਦੇ ਦੇਣੀ ਹੈ।
ਠੀਕ ਹੈ ਵੀਰ ਜੀ, ਠੀਕ ਹੈ,
ਹਾਂ, ਰੇਟ ਦੀ ਵੀ ਗਰੰਟੀ ਹੋਊਗੀ, ਚੀਜ਼ ਦੀ ਵੀ ਗਰੰਟੀ ਹੋਊਗੀ, ਜੈਨੂਅਨ ਦੀ ਵੀ ਗਰੰਟੀ ਹੋਊਗੀ। ਆਪਾਂ ਸਾਰੀ ਚੀਜ਼ ਦੀ ਗਰੰਟੀ ਦੇ ਕੇ ਫੇਰ ਆਪਾਂ ਅਗਲੇ ਨੂੰ ਐਂ ਕਹਿੰਦੇ ਆ, ਜੇ ਤੁਸੀਂ ਸਰਟੀਫਿਕੇਸ਼ਨ ਹੈਗੇ ਹੋ ਆਪਣੀ ਚੀਜ਼ ਤੋਂ ਫੇਰ ਪੈਸੇ ਦੇ ਦਿਓ, ਨਹੀਂ ਸਾਡਾ ਬੂਟ ਦੇ ਦਿਓ ਵਾਪਸ।
ਸਹੀ ਹੈ।
ਜੇ ਤੁਸੀਂ ਕਹਿ ਕੇ, ਜੇ ਤੁਹਾਡੇ ਕਹਿਣ ਤੇ ਇੱਥੇ ਕੋਈ ਵੀ ਆਉਂਦੇ ਹੈਗੇ, ਠੀਕ ਹੈ, ਉਹਨਾਂ ਨੂੰ ਬਸ ਕਹਿਣ ਤੇ ਹੀ ਵੀਡੀਓ ਸ਼ੇਅਰ ਕਰਕੇ ਕਹਿਣ ਤੇ ਆਉਂਦੇ ਆ, ਉਹਨਾਂ ਨੂੰ ਆਪਾਂ ਏਅਰਪੋਰਟ ਐਪਲ ਦੇ ਫ੍ਰੀ ਦੇ ਦਾਂਗੇ।
ਹਾਂ। ਬੂ ਨਹੀਂ ਮੈਂ ਮਰ ਜਾ, ਐਪਲ ਫੋਨ ਆਹ ਨਹੀਂ ਹੈੱਡਫੋਨ ਫ੍ਰੀ ਤੇ ਆਊਗਾ।
ਹਾਂਜੀ ਹਾਂ,
ਹਾਂ
ਲੈ ਭਾਈ, ਮੈਂ ਤਾਂ ਸਾਰਿਆਂ ਨੂੰ ਕਹਿਣੀ ਆ ਵੀ ਜਿਨ੍ਹਾਂ ਨੇ ਆਉਣੇ ਬੂਟ ਬਾਟ ਖਰੀਦਣੇ ਨੇ, ਭਾਈ ਤੁਸੀਂ ਇੱਥੇ ਆ ਮੁੰਡੇ ਦੀ ਦੁਕਾਨ ਤੇ ਆਓ, HDFC bank ਦੇ ਨਾਲ ਫੈਸ਼ਨ ਫੀਟ ਦੁਕਾਨ ਦਾ ਨਾਮ ਆਗਾ। ਠੀਕ ਆ।
ਇੱਕ ਇਦੂ ਵੀ ਹੋਰ ਕੋਈ ਨਹੀਂ, ਹੋਰ ਖੁਸ਼ ਕਰਦੇ ਆ ਤੁਹਾਨੂੰ। ਬਾਹਰ ਵਾਸਤੇ ਤੁਸੀਂ ਬੂਟ ਲੈਣ ਆਏ ਹੋ, ਇਦੂ ਹੋਰ ਖੁਸ਼ ਕਰਕੇ ਤੋਰਾਂਗੇ। ਬਾਹਰ ਜਾਣ ਵਾਸਤੇ ਟੈਚੀਆਂ ਦੀ ਤਾਂ ਲੋੜ ਪੈਂਦੀ ਆ ਆਪਾਂ ਨੂੰ,
ਹਾਂ ਭਾਈ, ਪੈਂਦੀ ਆ, ਲੀੜਾ ਕੱਪੜਾ ਸਾਂਭਿਆ
ਹਾਂਜੀ,
ਜਮਾਂ ਪੈਂਦੀ ਆ ਨਾ ਜੀ ਲੀੜੇ ਲੂੜੇ ਬੂਟ ਬਾਟ ਸਾਂਭਣ ਨੂੰ।
ਜਾਂਦਾ ਨਾਲੇ।
ਆਪਾਂ ਜੇ ਕੋਈ ਆਪਣੀ ਦੁਕਾਨ ਤੇ ਆ ਕੇ 10,000 ਰੁਪਏ ਦੇ ਬੂਟ ਲੈਂਦਾ, ਆਪਾਂ ਉਹਨਾਂ ਨੂੰ 8000 ਰੁਪਏ ਦੀ ਟੈਚੀ ਸਫਾਰੀ ਦੀ ਓਰੀਜਨਲ ਫ੍ਰੀ ਦੇ ਦਾਂਗੇ।
ਹਾਂ।
ਲੈ ਭੈਣੇ,
ਬੂ ਮੈਂ ਮਰ ਜਾਣੀ, ਲਾਏ ਨੀ
ਹਾਂ
ਐਡੀ ਵੱਡੀ ਆਫਰ।
ਕੀ ਮਾੜੀ ਗੱਲ।
ਹਾਂ, ਉਹਦੇ ਨਾਲ ਨਾਲ ਜਿਹੜਾ ਕੋਈ ਇੱਕ ਸ਼ੂਜ਼ ਲੈਂਦਾ,
ਹਾਂਜੀ,
ਅੱਛਾ।
ਇੱਕ ਬੂਟ ਚਾਹੇ 2000 ਦਾ, 2500 ਦਾ, 3000 ਦਾ, ਉਹਨੂੰ ਆਪਾਂ ਸਮਾਰਟ ਵਾਚ ਬਿਲਕੁਲ ਫ੍ਰੀ ਦੇਣੀ ਹੈ ਉਹਦੇ ਨਾਲ ਵੀ।
ਲਾਏ ਨੀ, ਤਿੰਨ ਤਰ੍ਹਾਂ ਦੇ ਬੂਟ ਲੈ ਜਾਂਗੇ ਆਪਾਂ, ਇੱਕ ਆ ਘੜੀ ਵਾਲੇ ਵੀ ਲੈ ਲਾਂਗੇ ਹਨਾ,
ਹਾਂ।
ਹਾਂਜੀ,
ਮੁੰਡਾ ਘੜੀ ਤਾਂ ਦਿਖਾਉਂਦਾ ਫਿਰ ਉੱਥੇ ਵੀ ਫੈਸ਼ਨ ਬੀਟ ਵਾਲਿਆਂ ਨੇ ਲਿਆਂਦੀ ਆ।
ਹੋਰ ਦੇਖੋ, ਤੁਸੀਂ ਗੁੱਚੀ ਦਾ ਬੂਟ ਲੈਣਾ ਨਾ, ਆਹ ਲਓ ਗੁੱਚੀ ਦਾ ਬੂਟ, ਠੀਕ ਹੈ?
ਫੀਟ, ਹਾਂ। ਹਾਂਜੀ।
ਇਹਦੇ ਨਾਲ ਗੁੱਚੀ ਦਾ ਆਪਾਂ ਸਾਈਡ ਬੈਗ ਦੇਵਾਂਗੇ।
ਬੂ ਮੈਂ ਮਰ ਜਾਣੀ ਬਟੂਆ।
ਇਹਦੀ ਕੀਮਤ ਵੀ 2000 2500 ਰੁਪਏ ਦੀ ਆ।
ਲਾਈ ਨੀ।
ਇਹ ਵੀਰ ਜੀ, ਤੇ ਇਹਦਾ ਪ੍ਰਾਈਸ ਕੀ ਹੈ ਇਸ ਬੂਟ ਦਾ?
ਇਹ ਜੀ 72,000 ਰੁਪਏ ਦਾ ਹੈ।
72,000 ਦਾ।
ਇੰਨੀ ਟੈਨਸ਼ਨ ਨਾ ਲਓ, ਆਪਾਂ 7200 ਦਾ ਹੀ ਦੇਣਾ।
ਲੈ।
ਦੇਖ ਲਓ ਦੋਸਤੋ, ਜਿਹੜਾ 72,000 ਦਾ ਬੂਟ ਹੈ, ਇਹ 7200 ਚ ਦੇਣਾ, ਕਿ ਜਿਹਦੇ ਨਾਲ ਇੱਕ ਇਹਦੇ ਨਾਲ ਇੱਕ ਇਨਾਮ ਵੀ ਦਿੱਤਾ ਜਾਊਗਾ।
ਹਾਂ, ਆਹ ਗਿਫਟ ਦੇਣਗੇ ਨਾਲ।
ਚਾਹੇ ਐਲਵੀ ਦਾ ਬੈਗ ਹੋਵੇ, ਐਲਵੀ ਦਾ ਦਿੱਤਾ ਜਾਊ ਬੂਟ ਦੇ ਨਾਲ, ਐਲਵੀ ਦਾ ਬੈਗ ਦਿੱਤਾ ਜਾਊ, ਬਰਬਰੀ ਨਾਲ ਬਰਬਰੀ ਦਾ ਦਿੱਤਾ ਜਾਊ, ਗੁੱਚੀ ਨਾਲ ਗੁੱਚੀ ਦਾ ਦਿੱਤਾ ਜਾਊ। ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਹੀ ਦਿੱਤਾ ਜਾਊ।
ਹੋਰ
ਸਾਰੇ ਜਾਣੇ ਦੋਸਤਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਕਿਸੇ ਵੀ ਕੰਟਰੀ ਦੇ ਵਿੱਚ ਬਾਹਰ ਜਾਣਾ, ਕੋਈ ਕੈਨੇਡਾ, ਕਿਤੇ ਵੀ ਕੰਟਰੀ ਦੇ ਵਿੱਚ ਜਾਣਾ, ਸਾਰੇ ਜਾਣੇ ਇੱਥੇ ਆ ਕੇ ਵਿਜ਼ਿਟ ਕਰੋ। ਵੀਰ ਜੀ ਹੋਰਾਂ ਤੋਂ ਜਿਹੜੀ ਵੀ ਤੁਹਾਨੂੰ ਕੁਆਲਿਟੀ ਦਾ ਬੂਟ ਚਾਹੀਦਾ, ਉਹੀ ਬੂਟ ਹੀ ਤੁਹਾਨੂੰ ਦੇਣਗੇ। ਨਾਲ ਤੁਹਾਨੂੰ ਜਿਹੜੇ ਗਿਫਟ ਇਹਨਾਂ ਨੇ ਵੀਰ ਜੀ ਹੋਰਾਂ ਨੇ ਦਿਖਾਏ ਆ, ਤੁਹਾਨੂੰ ਗਿਫਟ ਵੀ ਨਾਲ ਦਿੱਤੇ ਜਾਣਗੇ।
ਹਾਂਜੀ, ਆਹ ਦੇਖ ਲਓ, ਬਹੁਤ ਘੈਂਟ ਘੈਂਟ ਗਿਫਟ ਨੇ ਜੀ। ਆਹ ਐਪਲ ਵਾਚ ਹੋ ਗਈ, ਮੁੜ ਕੇ ਆਹ ਹੋ ਗਈ, ਠੀਕ ਆ।
ਕੈਂਚੀ ਹੋ ਗਈ।
ਹਾਂ, ਤੇ ਇੱਕ ਹੋਰ ਸੀਗੇ, ਆਹ ਸੀਗੇ, ਠੀਕ ਆ।
ਠੀਕ।
2000 ਦੇ, ਜਿਹੜਾ 2000 ਤੋਂ 2500 ਦੇ ਬੂਟ ਲਊਗਾ, ਉਹਨਾਂ ਨੂੰ ਆਹ ਦਿੱਤੇ ਜਾਣਗੇ।
ਨਹੀਂ ਨਹੀਂ ਜੀ, ਜਿਹੜਾ ਮੈਂ ਤੁਹਾਨੂੰ ਹੋਰ ਦੱਸਦਾ, ਸੌਖਾ ਕਰਦਾ ਤੁਹਾਨੂੰ, ਤੁਸੀਂ ਤਾਂ ਉਲਝ ਗਏ ਆਫਰਾਂ ਸੁਣ ਸੁਣ ਕੇ ਹੀ।
ਹਾਂਜੀ। ਅੱਛਾ। ਹਾਂਜੀ।
ਜਿਹੜਾ ਤੁਹਾਡੀ ਵੀਡੀਓ ਕੱਲੀ ਸ਼ੇਅਰ ਕਰਦਾ ਦੇਖ ਕੇ, ਉਹਨਾਂ ਨੂੰ ਕੱਲੇ ਆਹੀ ਦੇਵਾਂਗੇ।
ਅੱਛਾ, ਬੂ ਮੈਂ ਮੱਚ ਗਈ ਵੇ।
ਹਾਂਜੀ ਹਾਂ।